ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਸਿਮਰਨ ਦੇ ਦੁਨਿਆਵੀ ਅਤੇ ਆਤਮਿਕ ਅਨੇਕ ਫਾਇਦੇ ਹਨ। ਇਹ ਇਸ ਦੁਨੀਆ ਵਿੱਚ ਵੀ ਅਤੇ ਅਗਲੀ ਦੁਨੀਆ ਵਿੱਚ ਵੀ ਪੂਰਾ ਸਹਾਈ ਹੁੰਦਾ ਹੈ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਇਸ ਵਾਸਤੇ ਇਹ ਖਿਆਲ ਕਿ ਭਜਨ ਬੰਦਗੀ ਸਿਮਰਨ ਵਾਲਾ ਆਤਮਿਕ ਉੱਨਤੀ ਤਾਂ ਕਰ ਸਕਦਾ ਹੈ, ਪਰ ਦੁਨਿਆਵੀ ਤਰੱਕੀ ਵਿੱਚ ਕੋਈ ਸਹਾਇਤਾ ਨਹੀਂ ਹੁੰਦੀ, ਗੁਰਮਤਿ ਦੇ ਵਿਰੁੱਧ ਖਿਆਲ ਹੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ। ਸਿਮਰਨ ਦੇ ਫਾਇਦਿਆਂ ਨੂੰ ਕਈ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। ਆਪਣੇ ਨਿੱਤ ਦੇ ਫਾਇਦੇ, ਭਾਈਚਾਰਕ, ਸਰਬ ਸਾਂਝੇ ਜਾਂ ਸਮਾਜਿਕ ਫਾਇਦੇ ਅਤੇ ਆਤਮਿਕ ਫਾਇਦੇ। ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਸਿਮਰਨ ਅਭਿਆਸ ਦੇ ਸਿਰਫ ਨਿੱਜ ਦੇ ਫਾਇਦੇ ਮੁੱਖ ਰੱਖੇ ਜਾਣ ਤਾਂ ਵੀ ਇਸ ਵਰਗੀ ਲਾਭਦਾਇਕ ਚੀਜ਼ ਹੋਰ ਨਜ਼ਰ ਨਹੀਂ ਆਵੇਗੀ। ਸਿਮਰਨ ਇਨਸਾਨ ਨੂੰ ਆਪਣੇ ਦੁਨਿਆਵੀ ਫਰਜ਼ ਨਿਭਾਉਣ ਦੇ ਜ਼ਿਆਦਾ ਯੋਗ ਬਣਾ ਦਿੰਦਾ ਹੈ। ਸਿਮਰਨ ਅਭਿਆਸ ਦੁਆਰਾ ਗੁਰਮੁਖ ਉੱਚ ਦਰਜੇ ਦਾ ਵਪਾਰੀ, ਉੱਚ ਦਰਜੇ ਦਾ ਗਵੱਈਆ ਅਤੇ ਉੱਚ ਦਰਜੇ ਦਾ ਸਿਪਾਹੀ ਬਣ ਸਕਦਾ ਹੈ। ਉਹ ਦੁਨੀਆਦਾਰੀ ਦੇ ਹਰ ਪਹਿਲੂ ਨੂੰ ਆਹਲਾ ਤੌਰ ਤੇ ਨਿਭਾਉਣ ਦੇ ਲਾਇਕ ਹੋ ਜਾਂਦਾ ਹੈ। ਦਾ ਕਾਰਨ ਇਹ ਹੈ ਕਿ ਸਿਮਰਨ ਕਰਨ ਨਾਲ ਗੁਰਮੁਖ ਨੂੰ ਮਨ ਇਕਾਗਰ ਕਰਨ ਦਾ ਵੱਲ ਆ ਜਾਂਦਾ ਹੈ। ਇਕਾਗਰ ਮਨ ਤੋਂ ਮਜ਼ਬੂਤ ਇਰਾਦਾ ਪੈਦਾ ਹੁੰਦਾ ਹੈ ਅਤੇ ਇਕਾਗਰ ਮਨ ਅਤੇ ਮਜ਼ਬੂਤ ਇਰਾਦੇ ਨਾਲ ਦੁਨੀਆ ਵਿੱਚ ਜੋ ਕੰਮ ਕਰੋ, ਉਸ ਵਿੱਚ ਸਫਲਤਾ ਹੀ ਮਿਲਦੀ ਹੈ। ਇਹ ਦੋਵੇਂ ਖੂਬੀਆਂ ਜ਼ਿੰਦਗੀ ਦੀ ਦੁਨਿਆਵੀ ਅਤੇ ਆਤਮਿਕ ਤਰੱਕੀ ਦਾ ਰਾਜ ਹਨ। ਇਸ ਲਈ ਗੁਰਮੁਖ ਜਿਸ ਕੰਮ ਨੂੰ ਕਰਨਾ ਚਾਹੇ, ਉਸ ਵਿੱਚ ਆਮ ਲੋਕਾਂ ਨਾਲੋਂ ਜ਼ਿਆਦਾ ਸਫਲਤਾ ਪ੍ਰਾਪਤ ਕਰੇਗਾ। ਇੱਥੇ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਮਨ ਦੀ ਇਕਾਗਰਤਾ ਨਾਲ ਹਰ ਕੰਮ ਕੀਤਿਆਂ ਇਕਾਗਰਤਾ ਦੀ ਮਸ਼ਕ ਵੀ ਵੱਧਦੀ ਜਾਂਦੀ ਹੈ ਅਤੇ ਸਾਰੇ ਕੰਮਾਂ ਵਿੱਚ ਸਫਲਤਾ ਵੀ ਹੁੰਦੀ ਹੈ। ਇਸ ਤਰ੍ਹਾਂ ਆਪਣੇ ਜੀਵਨ ਨੂੰ ਢਾਲਿਆਂ ਆਦਮੀ ਅੱਠੇ ਪਹਿਰ ਸਿਮਰਨ ਅਭਿਆਸ ਦੀ ਤਾਕਤ ਵਧਾਉਂਦਾ ਅਤੇ ਇਕਾਗਰਤਾ ਦੀ ਪੂਰਨਤਾ ਵੱਲ ਕਦਮ ਉਠਾਉਂਦਾ ਰਹਿੰਦਾ ਹੈ।
ਦੁਨਿਆਵੀ ਕਾਮਯਾਬੀ ਵਾਸਤੇ ਜਿਸ ਤਰ੍ਹਾਂ ਸਰੀਰ ਦਾ ਅਰੋਗ ਹੋਣਾ ਜ਼ਰੂਰੀ ਹੈ, ਉਸੇ ਤਰ੍ਹਾਂ ਦਿਮਾਗ ਦਾ ਤੰਦਰੁਸਤ ਹੋਣਾ ਵੀ ਨਿਹਾਇਤ ਲਾਜ਼ਮੀ ਹੈ। ਸਰੀਰਕ ਬਿਮਾਰੀਆਂ ਜਿਸ ਤਰ੍ਹਾਂ ਇਨਸਾਨ ਨੂੰ ਆਪਣੇ ਫਰਜ਼ ਪੂਰਾ ਕਰਨੋਂ ਰੋਕਦੀਆਂ ਹਨ, ਉਸੇ ਤਰ੍ਹਾਂ ਮਨ ਦੀਆਂ ਬਿਮਾਰੀਆਂ ਜਿਵੇਂ ਕਿ ਖੁਦਗਰਜ਼ੀ, ਲਾਲਚ, ਗੁੱਸਾ, ਈਰਖਾ ਇਨਸਾਨ ਦੇ ਕੰਮਾਂ ਨੂੰ ਸਫਲ ਹੋਣੋਂ ਰੋਕਦੀਆਂ ਹਨ। ਦੁਨਿਆਵੀ ਕਾਮਯਾਬੀ ਵਾਸਤੇ ਤਨ ਅਤੇ ਮਨ ਦੋਹਾਂ ਦੀ ਅਰੋਗਤਾ ਲਾਜ਼ਮੀ ਹੈ। ਸਰੀਰ ਵੀ ਚੁਸਤ, ਚਲਾਕ, ਤੰਦਰੁਸਤ, ਮਿਹਨਤੀ ਅਤੇ ਕਮਾਇਆ ਹੋਇਆ ਅਤੇ ਮਨ ਅਤੇ ਵਿਚਾਰ ਸ਼ਕਤੀ ਵੀ ਨਰੋਏ ਅਤੇ ਪਵਿੱਤਰ ਹੋਣੇ ਚਾਹੀਦੇ ਹਨ। ਜਿਸ ਤਰ੍ਹਾਂ ਜਿਸਮਾਨੀ ਵਰਜਿਸ਼ ਸਰੀਰ ਨੂੰ ਅਰੋਗ ਰੱਖਦੀ ਹੈ, ਇਸੇ ਤਰ੍ਹਾਂ ਸਿਮਰਨ ਅਭਿਆਸ ਮਨ ਨੂੰ ਅਰੋਗ ਅਤੇ ਨਿਰਮਲ ਬਣਾਉਂਦਾ ਹੈ। ਕਈ ਪੱਛਮ ਦੇ ਵਿਚਾਰਵਾਨ ਇਸ ਨਤੀਜੇ ਤੇ ਪਹੁੰਚ ਚੁੱਕੇ ਹਨ ਕਿ ਇਨਸਾਨ ਦੇ ਸਰੀਰ ਦੀ ਤੰਦਰੁਸਤੀ ਵੀ ਉਸਦੇ ਮਨ ਜਾਂ ਖਿਆਲਾਂ ਦੀ ਤੰਦਰੁਸਤੀ ਤੇ ਨਿਰਭਰ ਕਰਦੀ ਹੈ ਅਤੇ ਤੰਦਰੁਸਤੀ ਵਾਸਤੇ ਦਿਮਾਗ ਦਾ ਜਿਸਮ ਨਾਲੋਂ, ਮਨ ਦਾ ਤਨ ਨਾਲੋਂ ਅਰੋਗ ਹੋਣਾ ਜ਼ਿਆਦਾ ਜ਼ਰੂਰੀ ਹੈ। ਇਸ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਮਨ ਸਰੀਰ ਉੱਤੇ ਹਰ ਵਕਤ ਅਸਰ ਪਾਉਂਦਾ ਹੈ। ਨੇਕ, ਖੁਸ਼, ਬੇਫਿਕਰ, ਬੇਪਰਵਾਹ, ਨਿਡਰ, ਸਾਫ਼ ਦਿਲ ਅਤੇ ਪਿਆਰ ਕਰਨ ਵਾਲੇ ਆਦਮੀ ਦਾ ਸਰੀਰ ਸਦਾ ਅਰੋਗ ਰਹਿੰਦਾ ਹੈ, ਬਹੁਤ ਘੱਟ ਉਹ ਬਿਮਾਰ ਹੁੰਦਾ ਹੈ। ਇਸ ਦੇ ਉਲਟ ਪਾਪੀ, ਸੋਗੀ, ਚਿੰਤਾਵਾਨ, ਕਾਇਰ, ਖੁਦਗਰਜ਼, ਨਫ਼ਰਤ ਕਰਨ ਵਾਲੇ, ਲਾਲਚੀ ਆਦਮੀ ਦਾ ਸਰੀਰ ਆਮ ਕਰਕੇ ਬਿਮਾਰ ਰਹਿੰਦਾ ਹੈ। ਜਿਵੇਂ ਦਰਖਤ ਆਪਣੀਆਂ ਜੜ੍ਹਾਂ ਰਾਹੀਂ ਨਦੀ ਵਿੱਚੋਂ ਪਾਣੀ ਖਿੱਚ-ਖਿੱਚ ਕੇ ਆਪਣੇ ਤਣੇ, ਸ਼ਾਖਾਂ ਅਤੇ ਪੱਤਿਆਂ ਨੂੰ ਹਰਾ ਭਰਾ ਕਰਦਾ ਹੈ, ਇਸੇ ਤਰ੍ਹਾਂ ਗੁਰਮੁਖ ਵੀ ਅਥਾਹ ਜਗਤ ਸ਼ਕਤੀ ਦੇ ਸਾਗਰ ਵਿੱਚੋਂ ਤਾਕਤ ਅਤੇ ਖੂਬੀਆਂ ਖਿੱਚ-ਖਿੱਚ ਕੇ ਆਪਣੇ ਸਰੀਰ ਨੂੰ, ਆਪਣੇ ਪ੍ਰਾਣਾਂ ਨੂੰ, ਆਪਣੇ ਖਿਆਲਾਂ ਨੂੰ ਰੋਜ਼ ਹੀ ਤਰੋ ਤਾਜ਼ਾ ਕਰਦਾ ਰਹਿੰਦਾ ਹੈ। ਜਿਉਂ-ਜਿਉਂ ਮਨ ਸ਼ਕਤੀਵਾਨ ਅਤੇ ਨਿਰਮਲ ਹੁੰਦਾ ਜਾਵੇ, ਤਿਉਂ-ਤਿਉਂ ਤਨ ਸ਼ਕਤੀਵਾਨ ਅਤੇ ਤੰਦਰੁਸਤ ਹੁੰਦਾ ਚਲਾ ਜਾਵੇਗਾ। ਮਨ ਅਤੇ ਤੰਦਰੁਸਤ ਹੋਣ ਨਾਲ ਗੁਰਮੁਖ ਦੇ ਸਾਰੇ ਕੰਮ ਸਫਲ ਅਤੇ ਕਾਮਯਾਬ ਹੁੰਦੇ ਰਹਿਣਗੇ। ਅਸਲ ਅਤੇ ਪੱਕੀ ਕਾਮਯਾਬੀ ਦਾ ਵੀ ਇਹੀ ਵੱਡਾ ਰਾਜ ਹੈ। ਸਿਮਰਨ ਅਭਿਆਸ ਕਰਨ ਦੇ ਨਾਲ ਆਪਣੀਆਂ ਮਨ ਤਰੰਗਾਂ, ਸੰਕਲਪਾਂ, ਫੁਰਨਿਆਂ ਤੇ ਪੂਰਾ ਅਖਤਿਆਰ ਹਾਸਲ ਹੋ ਜਾਂਦਾ ਹੈ। ਇਸ ਵਾਸਤੇ ਗੁਰਮੁਖ ਮਨ ਜਾਂ ਖਿਆਲਾਂ ਦਾ ਗੁਲਾਮ ਬਣ ਕੇ ਨਹੀਂ, ਬਲਕਿ ਮਾਲਕ ਬਣ ਕੇ ਰਹਿੰਦਾ ਹੈ। ਉਹ ਮਨ ਵਿੱਚ ਮਲੀਨ ਅਤੇ ਨੁਕਸਾਨ ਦੇਣ ਵਾਲੀਆਂ ਤਰੰਗਾਂ ਜਾਂ ਖਿਆਲ ਯਾਨੀ ਡਰ, ਚਿੰਤਾ, ਉਦਾਸੀ, ਨਿਰਾਸ਼ਤਾ ਪੈਦਾ ਹੀ ਨਹੀਂ ਹੋਣ ਦਿੰਦਾ ਅਤੇ ਹਮੇਸ਼ਾ ਮਨ ਵਿੱਚ ਪਵਿੱਤਰ ਅਤੇ ਲਾਭਦਾਇਕ ਤਰੰਗਾਂ ਸ਼ਾਂਤੀ, ਖੁਸ਼ੀ, ਧੀਰਜ, ਨਿਰਭੈਤਾ, ਪ੍ਰੇਮ ਪੈਦਾ ਕਰਕੇ ਆਪਣੇ ਜੀਵਨ ਨੂੰ ਪੂਰਨ ਸੁਖੀ ਬਣਾ ਕੇ ਰੱਖਦਾ ਹੈ। ਆਮ ਇਨਸਾਨ ਆਪਣੇ ਮਨ ਅਤੇ ਮਨ ਤੋਂ ਪੈਦਾ ਹੋਏ ਖਿਆਲਾਂ ਦੇ ਗੁਲਾਮ ਹੁੰਦੇ ਹਨ। ਜੇ ਮਨ ਵਿੱਚੋਂ ਮਾੜੇ ਫੁਰਨੇ ਉੱਠਣ ਤਾਂ ਉਹ ਦੁਖੀ ਅਤੇ ਜੇ ਚੰਗੇ ਫੁਰਨੇ ਉੱਠਣ ਤਾਂ ਉਹ ਸੁਖੀ ਹੋ ਬੈਠਦੇ ਹਨ। ਪਰ ਇੱਕ ਗੁਰਮੁਖ ਸਿਮਰਨ ਅਭਿਆਸ ਦੇ ਜ਼ਰੀਏ ਮਾੜੇ ਫੁਰਨਿਆਂ ਨੂੰ ਮਨ ਵਿੱਚ ਪੈਦਾ ਹੀ ਨਹੀਂ ਹੋਣ ਦਿੰਦਾ, ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਸਿਮਰਨ ਅਭਿਆਸੀ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਖੇਡਦਾ ਹੈ।
ਜਿਸ ਤਰ੍ਹਾਂ ਮੋਟਰ ਦੀ ਬੈਟਰੀ ਡਿਸਚਾਰਜ ਹੋ ਜਾਵੇ ਤਾਂ ਬਿਜਲੀ ਦੀਆਂ ਤਾਰਾਂ ਲਗਾ ਕੇ ਉਸ ਨੂੰ ਫਿਰ ਰਿਚਾਰਜ ਕਰ ਲਈਦਾ ਹੈ, ਗੁਰਮੁਖ ਵੀ ਆਪਣੀ ਰੋਜ਼ਾਨਾ ਥਕਾਵਟ ਨੂੰ ਜਗਤ ਦੀ ਮਹਾਸ਼ਕਤੀ ਨਾਲ ਇਕਸੁਰ ਕਰਕੇ ਮੁੜ ਚਾਰਜ ਕਰ ਲੈਂਦਾ ਹੈ। ਉਹ ਆਪਣੇ ਨਰਵਸ ਸਿਸਟਮ ਨੂੰ ਰੋਜ਼ਾਨਾ ਸ਼ਕਤੀਵਾਨ ਬਣਾਉਂਦਾ ਹੈ, ਆਪਣੇ ਰੋਜ਼ਾਨਾ ਖਰਚ ਨੂੰ ਨਵੀਂ ਜੀਵਨ ਲੋਅ ਨਾਲ 9 ਬਰ 9 ਕਰ ਲੈਂਦਾ ਹੈ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰਹਿ ਬਸੈ ਪ੍ਰਭ ਨੇਰਾ। ਇਸ ਖਿਆਲ ਨਾਲ ਸਿਮਰਨ ਅਭਿਆਸੀ ਇੱਕ ਬੜੀ ਭਾਰੀ ਸ਼ਕਤੀ ਸਾਬਤ ਹੁੰਦਾ ਹੈ। ਇਸ ਦੇ ਜ਼ਰੀਏ ਜ਼ਿੰਦਗੀ ਸਿਰਫ ਤੰਦਰੁਸਤ ਹੀ ਨਹੀਂ ਰੱਖੀ ਜਾ ਸਕਦੀ, ਸਗੋਂ ਵਧਾਈ ਵੀ ਜਾ ਸਕਦੀ ਹੈ। ਉਮਰ ਜਿਤਨੀ ਲੰਬੀ ਚਾਹੋ ਹੋ ਸਕਦੀ ਹੈ। ਸਿਮਰਨ ਅਭਿਆਸੀ ਸੰਬੰਧੀ ਹੀ ਕਿਹਾ ਗਿਆ ਹੈ, ਗੁਰਮੁਖ ਬੁੱਢੇ ਕਦੀ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਜਗਤ ਦੀ ਇਹ ਆਨੰਦਮਈ ਸ਼ਕਤੀ ਸਦਾ ਇੱਕ ਰਸ, ਬੇਪਰਵਾਹੀ ਅਤੇ ਖੇੜੇ ਵਿੱਚ ਰਹਿੰਦੀ ਹੈ। ਇਸ ਵਾਸਤੇ ਸਿਮਰਨ ਕਰਨ ਵਾਲਾ ਪੁਰਖ ਹਮੇਸ਼ਾ ਇੱਕ ਤਾਰ ਇੱਕ ਰਸ ਵਿੱਚ ਜੀਵਨ ਬਤੀਤ ਕਰਦਾ ਹੈ। ਉਸ ਦੇ ਮਨ ਦੀ ਸਮਾਨਤਾ ਕਦੀ ਉਖੜਦੀ ਨਹੀਂ, ਕਦੀ ਡੋਲਦੀ ਨਹੀਂ। ਜੇ ਕਦੀ ਪਹਿਲੀਆਂ ਅਵਸਥਾਵਾਂ ਵਿੱਚ ਕਿਸੇ ਦੁਰਘਟਨਾ ਦੇ ਕਾਰਨ ਉਸ ਦਾ ਮਨ ਡੋਲ ਵੀ ਜਾਵੇ ਤਾਂ ਅਭਿਆਸ ਦੇ ਜ਼ਰੀਏ ਇੱਕ ਰਸ ਅਤੇ ਸਮਾਨਤਾ ਦੇ ਦਰਜੇ ਉੱਤੇ ਪਹੁੰਚ ਜਾਂਦਾ ਹੈ। ਸਿਮਰਨ ਅਭਿਆਸੀ ਦਾ ਮਨ ਦੁੱਖਾਂ, ਭੁੱਖਾਂ, ਮੁਸੀਬਤਾਂ ਵਿੱਚ ਡਿੱਗਦਾ ਨਹੀਂ, ਨਿਰਾਸ਼ ਨਹੀਂ ਹੁੰਦਾ ਅਤੇ ਸੁੱਖਾਂ, ਕਾਮਯਾਬੀਆਂ ਅਤੇ ਹਕੂਮਤ ਦੇ ਵਕਤ ਮਗਰੂਰ ਨਹੀਂ ਹੁੰਦਾ, ਆਪਣੇ ਆਪ ਤੋਂ ਬਾਹਰ ਨਹੀਂ ਹੁੰਦਾ। ਗੁਰਮੁਖ ਆਮ ਤੌਰ ਤੇ ਬਿਮਾਰ ਨਹੀਂ ਹੁੰਦਾ, ਪਰ ਜੇਕਰ ਕਦੀ ਹੋ ਵੀ ਜਾਵੇ ਤਾਂ ਬਗੈਰ ਦਵਾਈਆਂ ਜਾਂ ਡਾਕਟਰਾਂ ਦੀ ਮਦਦ ਜਾਂ ਘੱਟ ਤੋਂ ਘੱਟ ਦਵਾਈਆਂ ਨਾਲ ਸਿਮਰਨ ਅਭਿਆਸ ਵਿੱਚ ਬੈਠਿਆਂ ਖੁਦ ਬਾ ਖੁਦ ਰਾਜੀ ਹੋ ਜਾਂਦਾ ਹੈ। ਇਸ ਦਾ ਕਾਰਨ ਇਹ ਹੁੰਦਾ ਹੈ ਕਿ ਜਗਤ ਦੀ ਤਹਿ ਵਿੱਚ ਲੁਕੀ ਚੇਤਨਾ ਸ਼ਕਤੀ ਨੂੰ ਬਿਮਾਰੀ, ਅਰੋਗਤਾ, ਦੁੱਖ, ਤਕਲੀਫ, ਹਾਦਸਿਆਂ ਅਤੇ ਹੋਰ ਮਾਇਆ ਦੀਆਂ ਅਨੇਕਾਂ ਦੁਰਘਟਨਾਵਾਂ ਦਾ ਪਤਾ ਤੱਕ ਨਹੀਂ ਹੁੰਦਾ, ਗਿਆਨ ਤੱਕ ਨਹੀਂ ਹੁੰਦਾ। ਇਹ ਹਮੇਸ਼ਾ ਨਵੀਂ ਨਰੋਈ ਪ੍ਰਸੰਨਤਾ ਅਤੇ ਖਿੜਾਓ ਵਿੱਚ ਟਿਕੀ ਰਹਿੰਦੀ ਹੈ ਅਤੇ ਗੁਰਮੁਖ ਜਦ ਵੀ ਇਸ ਮਹਾਸ਼ਕਤੀ ਨਾਲ ਛੋਹੰਦਾ ਹੈ, ਇਸ ਦੀ ਸਾਰੀ ਅਰੋਗਤਾ ਬਿਮਾਰੀ ਛਿਨ ਵਿੱਚ ਦੂਰ ਹੋ ਜਾਂਦੀ ਹੈ। ਜਿਵੇਂ ਪਾਰਸ ਨਾਲ ਛੋਹਿਆਂ ਲੋਹਾ ਸੋਨਾ ਹੋ ਜਾਂਦਾ ਹੈ, ਤਿਵੇਂ ਰੱਬ ਜੀ ਨਾਲ ਛੋਹਿਆਂ ਗੁਰਮੁਖ ਰੱਬ ਜੀ ਵਰਗਾ ਸੁਖੀ, ਨਿਰਭੈ ਅਤੇ ਅਰੋਗ ਹੋ ਜਾਂਦਾ ਹੈ। ਜਿਸ ਸੁੱਖ ਅਤੇ ਖੁਸ਼ੀ ਵਾਸਤੇ ਸਾਰਾ ਸੰਸਾਰ ਤਰਸਦਾ ਰਹਿੰਦਾ ਹੈ, ਉਸ ਪਰਮ ਸੁੱਖ ਦੇ ਹਰ ਵਕਤ ਨੇੜੇ ਰਹਿਣ ਕਰਕੇ ਗੁਰਮੁਖ ਪੂਰਨ ਸੁੱਖ, ਸ਼ਾਂਤੀ, ਆਨੰਦ ਅਤੇ ਮਹਾਰਸ ਨੂੰ ਮਾਣਦਾ ਹੈ। ਜੋ ਸੁੱਖ ਪਾਤਸ਼ਾਹਾਂ ਨੂੰ ਤੋਪਾਂ, ਬੰਦੂਕਾਂ, ਫੌਜਾਂ, ਰਸਾਲਿਆਂ ਨਾਲ ਕਾਇਮ ਕੀਤੇ ਰਾਜ ਵਿੱਚੋਂ ਨਹੀਂ ਲੱਭਦਾ, ਉਹ ਸੁੱਖ ਗੁਰਮੁਖ ਆਪਣੇ ਅੰਦਰੋਂ ਮਾਣਦਾ ਅਤੇ ਪਾਤਸ਼ਾਹਾਂ, ਸੁਲਤਾਨਾਂ ਦੀਆਂ ਫੌਜਾਂ ਅਤੇ ਜਿੱਤਾਂ ਨੂੰ ਸ਼ਰਮਿੰਦਿਆਂ ਕਰਦਾ ਹੈ। ਸਿਮਰਨ ਅਭਿਆਸੀ ਆਪਣੇ ਆਪ ਨੂੰ ਕਦੀ ਇਕੱਲਿਆਂ ਨਹੀਂ ਸਮਝਦਾ। ਉਹ ਜਿੱਥੇ ਜਾਵੇ ਉਸ ਦਾ ਰਾਖਾ ਅਤੇ ਦਿਲ ਪਰਚਾਵਾ ਰੱਬ ਉਸ ਦੇ ਨਾਲ ਅੰਗ ਸੰਗ ਰਹਿੰਦਾ ਹੈ। ਕਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਜਦ ਦੁਸ਼ਮਣ ਉਸ ਨੂੰ ਘੇਰ ਲੈਣ ਤਾਂ ਗੁਰਮੁਖ ਆਖਦਾ ਹੈ, ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ। ਅਤੇ ਜਦੋਂ ਦੁਸ਼ਮਣ ਚਾਰੋਂ ਤਰਫ ਤੋਂ ਵਾਰ ਕਰਨ ਤਾਂ ਗੁਰਮੁਖ ਮਨ ਨਾਲ ਆਖਦਾ ਹੈ, ਸਤਰ ਅਨੇਕ ਚਲਾਵਤ ਘਾਵ, ਤੋ ਤਨ ਏਕ ਨਾ ਲਾਗਨ ਪਾਵੈ। ਜਦ ਦੁਨੀਆ ਦੇ ਸਾਕ ਸੰਬੰਧੀ ਸਾਥ ਛੱਡ ਜਾਣ ਤਾਂ ਵੀ ਗੁਰਮੁਖ ਘਬਰਾਉਂਦਾ ਨਹੀਂ, ਉਦਾਸ ਨਹੀਂ ਹੁੰਦਾ। ਉਹ ਆਪਣੇ ਪਰਮ ਮਿੱਤਰ ਅਕਾਲ ਪੁਰਖ ਨੂੰ ਸਦਾ ਆਪਣੇ ਨਾਲ ਦੇਖਦਾ ਅਤੇ ਮਾਇਆ ਦੇ ਝੂਠੇ ਰਿਸ਼ਤਿਆਂ ਨੂੰ ਭੁਲਾ ਕੇ ਵਾਹਿਗੁਰੂ ਨਾਲ ਕਲੋਲ ਕਰਦਾ ਅਤੇ ਜੀ ਪਰਚਾਉਂਦਾ ਹੈ। ਪ੍ਰਭ ਕੋ ਭਗਤ ਵਛਲ ਬਿਰਦਾਇਓ, ਕਰੇ ਪ੍ਰਤਪਾਲ ਬਾਰਕ ਕੀ ਨਿਆਈ, ਜਨ ਕੋ ਲਾਡ ਲੁਡਾਇਓ। ਜਿਸ ਤਰ੍ਹਾਂ ਹਵਾ ਦਾ ਖਜ਼ਾਨਾ ਅਖੁੱਟ ਹੋਣ ਕਰਕੇ ਕੋਈ ਵੀ ਇਨਸਾਨ ਹਵਾ ਨੂੰ ਜੋੜਨ, ਇਕੱਠਿਆਂ ਕਰਨ ਜਾਂ ਆਪਣੇ ਕਬਜ਼ੇ ਵਿੱਚ ਲਿਆਉਣ ਦੀ ਕੋਸ਼ਿਸ਼ ਨਹੀਂ ਕਰਦਾ, ਉਸੇ ਤਰ੍ਹਾਂ ਗੁਰਮੁਖ ਨੂੰ ਮਾਇਆ ਦੇ ਅਟੁੱਟ ਖਜ਼ਾਨੇ ਨਜ਼ਰ ਆਉਣ ਲੱਗ ਜਾਂਦੇ ਹਨ ਅਤੇ ਦੁਨੀਆ ਦੇ ਸੁੱਖ ਆਪਣੀ ਇੱਛਾ ਦੇ ਅਧੀਨ ਉਹ ਦੇਖਦਾ ਹੈ। ਇਸ ਵਾਸਤੇ ਕਿਸੇ ਵੱਲ ਅੱਖ ਚੁੱਕ ਕੇ ਨਹੀਂ ਤੱਕਦਾ, ਕਿਸੇ ਨੂੰ ਨਜ਼ਰ ਹੇਠ ਨਹੀਂ ਲਿਆਉਂਦਾ। ਸਿਮਰਨ ਅਭਿਆਸੀ ਦੇ ਹੱਥ ਇੱਕ ਐਸੀ ਜੁਗਤ ਆ ਜਾਂਦੀ ਹੈ ਕਿ ਉਹ ਦੁਨੀਆ ਦੀਆਂ ਸਾਰੀਆਂ ਮੁਸ਼ਕਲਾਂ, ਤਕਲੀਫਾਂ, ਔਕੜਾਂ ਵੇਲੇ ਉਸ ਨੂੰ ਬੇਖੌਫ ਵਰਤਦਾ ਅਤੇ ਸਾਰਿਆਂ ਉੱਤੇ ਫਤਿਹ ਪਾਉਂਦਾ, ਜੀਵਨ ਪੰਧ ਉੱਤੇ ਬੇਪਰਵਾਹ ਤੁਰੀ ਜਾਂਦਾ ਹੈ। ਇਹ ਜੁਗਤੀ ਉਸ ਨੂੰ ਸਿਮਰਨ ਵਿੱਚੋਂ ਹੀ ਹੱਥ ਆਉਂਦੀ ਹੈ, ਹਰੀ ਭਜਨ ਦਾ ਫਲ ਹੁੰਦੀ ਹੈ। ਉਸ ਨੂੰ ਵਾਹਿਗੁਰੂ ਦੀ ਸਮਰੱਥਾ ਤੇ ਐਸਾ ਯਕੀਨ ਆ ਜਾਂਦਾ ਹੈ ਕਿ ਤਕਲੀਫਾਂ ਦੇ ਵੇਲੇ ਉਹ ਸਾਰੇ ਦੁਨਿਆਵੀ ਚਾਰੇ, ਇਲਾਜ, ਕੋਸ਼ਿਸ਼ਾਂ ਛੱਡ ਕੇ ਇੱਕ ਵਾਹਿਗੁਰੂ ਦੀ ਮਹਾਸ਼ਕਤੀ ਨੂੰ ਵਰਤੋਂ ਵਿੱਚ ਲਿਆਉਂਦਾ ਹੈ। ਉਸ ਨੂੰ ਤਕਲੀਫਾਂ ਵੇਲੇ ਸਿਵਾਏ ਇਸ ਆਤਮਿਕ ਗੁਰੂ ਦੇ ਹੋਰ ਕੋਈ ਯਾਦ ਨਹੀਂ ਆਉਂਦਾ। ਮਤਾ ਮਸੂਰਤ ਅਵਰ ਸਿਆਣਪ ਜਨ ਕੋ ਕਛੂ ਨ ਆਇਓ, ਜਹ ਜਹ ਔਸਰ ਆਏ ਬਨਿਓ ਹੈ, ਤਹਾਂ ਤਹਾਂ ਹਰਿ ਧਿਆਇਓ। ਧੋਖਾ ਖਾਣ ਵਾਲੇ ਆਦਮੀ ਵਿੱਚ ਜ਼ਰੂਰੀ ਹੈ ਕਿ ਕੁਝ ਨਾ ਕੁਝ ਲਾਲਚ ਹੋਵੇ। ਬਗੈਰ ਲਾਲਚ ਦੇ ਆਦਮੀ ਧੋਖਾ ਬਹੁਤ ਘੱਟ ਖਾਂਦਾ ਹੈ। ਸਿਮਰਨ ਅਭਿਆਸੀ ਵਿੱਚ ਲਾਲਚ ਨਹੀਂ ਰਹਿੰਦਾ, ਇਸ ਵਾਸਤੇ ਉਸ ਨੂੰ ਕੋਈ ਧੋਖਾ ਵੀ ਨਹੀਂ ਦੇ ਸਕਦਾ। ਮਾਇਆ ਲੋਕਾਂ ਨੂੰ ਇਸ ਵਾਸਤੇ ਧੋਖਾ ਦਿੰਦੀ ਹੈ, ਨਿਰਾਸ਼ ਕਰਦੀ ਹੈ, ਆਪਣੇ ਪੁਜਾਰੀਆਂ ਨੂੰ ਠੋਕਰਾਂ ਮਾਰਦੀ ਹੈ ਤਾਂ ਕਿ ਉਹਨਾਂ ਦੀ ਅਗਿਆਨਤਾ ਦੀ ਅੱਖ ਖੁੱਲੇ ਅਤੇ ਆਤਮਿਕ ਹੋਸ਼ ਆ ਜਾਵੇ। ਜਿਨ੍ਹਾਂ ਨੂੰ ਆਤਮਿਕ ਹੋਸ਼ ਆ ਜਾਵੇ, ਉਹਨਾਂ ਵਾਸਤੇ ਮਾਇਆ ਦਾ ਕੋਈ ਖਤਰਾ, ਕੋਈ ਡਰ ਨਹੀਂ ਰਹਿੰਦਾ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੈ ਤਾਂ ਮਹਿਲ ਪਾਵੈ।
ਸਿਮਰਨ ਅਭਿਆਸੀ ਦੁਨੀਆ ਦੀ ਅਸਲੀਅਤ ਪਰਮ ਸੁੱਖ ਨਾਲ ਜੁੜ ਕੇ ਇੰਦਰੀਆਂ ਦੇ ਰਸਾਂ ਨੂੰ ਫਿੱਕਾ ਪ੍ਰਤੀਤ ਕਰਦਾ ਹੈ। ਇਸ ਵਾਸਤੇ ਪਾਪਾਂ, ਵਿਕਾਰਾਂ, ਮੰਦੀਆਂ ਵਾਸ਼ਨਾਵਾਂ ਨੂੰ ਜਿੱਤ ਕੇ ਇੱਕ ਅਟਲ ਅਵਸਥਾ ਨੂੰ ਪ੍ਰਾਪਤ ਹੁੰਦਾ ਹੈ। ਮਾਇਆ ਤੋਂ ਬੇਪਰਵਾਹ ਹੋ ਜਾਣ ਨਾਲ ਮਾਇਆ ਗੁਰਮੁਖ ਦੇ ਅੱਗੇ ਪਿੱਛੇ ਫਿਰਨ ਲੱਗ ਜਾਂਦੀ ਹੈ। ਇਹ ਇੱਕ ਆਤਮਿਕ ਨਿਯਮ ਹੈ ਕਿ ਮਾਇਆ ਦੇ ਪਿੱਛੇ ਦੌੜਿਆਂ ਮਾਇਆ ਅੱਗੇ ਅੱਗੇ ਨੱਸਦੀ ਹੈ, ਪਰ ਇਸ ਦਾ ਖਿਆਲ ਛੱਡਿਆਂ ਆਪੇ ਲੋੜ ਅਨੁਸਾਰ ਮਿਲਦੀ ਰਹਿੰਦੀ ਹੈ। ਗਹੋ ਕਰ ਪਕਰੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ। ਕਹੋ ਨਾਨਕ ਜੋ ਤਿਆਗ ਦਈ, ਤਬ ਉਹ ਚਰਨੀ ਆਏ ਪਈ। ਸਿਮਰਨ ਅਭਿਆਸੀ ਨੂੰ ਕਿਸੇ ਚੀਜ਼ ਦਾ ਭੈ ਵੀ ਨਹੀਂ ਰਹਿੰਦਾ, ਕਿਸੇ ਨਾਲ ਈਰਖਾ ਨਹੀਂ ਰਹਿੰਦੀ, ਕਿਉਂਕਿ ਉਹ ਨਿਰਭੈ ਅਤੇ ਨਿਰਵੈਰ ਜਗਤ ਅਸਲੀਅਤ ਨਾਲ ਇੱਕਮਿਕ ਹੋ ਗਿਆ ਹੁੰਦਾ ਹੈ। ਭੈ ਕਾਹੂ ਕੋ ਦੇਤ ਨਾਹੇ, ਨਾਹੈ ਭੈ ਮਾਨਤ ਆਨ। ਡਰ ਤਾਂ ਉਸੇ ਨੂੰ ਭਾਸਦਾ ਹੈ ਜੋ ਕਿਤੇ ਕੋਈ ਆਪਣੇ ਨਾਲੋਂ ਜ਼ਿਆਦਾ ਤਾਕਤਵਰ ਅਤੇ ਆਪਣੇ ਨਾਲੋਂ ਅਲੱਗ ਦੂਸਰੇ ਨੂੰ ਦੇਖੇ। ਜਦ ਸਿਵਾਏ ਕਿਸੇ ਚੀਜ਼ ਦੇ ਹੋਰ ਕੁਝ ਦਿਸੇ ਹੀ ਨਾ, ਤਾਂ ਫਿਰ ਡਰ ਕਿਸ ਨੂੰ ਕਿਸ ਕੋਲੋਂ ਆਵੇ। ਵੈਰ ਦੀ ਵੀ ਇਹੋ ਫਿਲਾਸਫੀ ਹੈ। ਜਿੱਥੇ ਦੋ ਹੋਣ, ਦਵੈਤ ਹੋਵੇ, ਉੱਥੇ ਈਰਖਾ, ਵੈਰ ਵਿਰੋਧ ਹੋ ਸਕਦੇ ਹਨ, ਪਰ ਜਿੱਥੇ ਦਵੈਤ ਮਿਟ ਜਾਵੇ, ਏਕਤਾ ਹੀ ਏਕਤਾ ਰਹਿ ਜਾਵੇ, ਉੱਥੇ ਵੈਰ ਵਿਰੋਧ, ਡਰ, ਬੇਇਤਬਾਰੀ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ। ਭੈ ਮਹਿ ਰਚਿਓ ਸਭ ਸੰਸਾਰਾ, ਤਿਸ ਭਉ ਨਾਹੀ ਜਿਸ ਨਾਮ ਆਧਾਰਾ। ਜਿਸ ਤਰ੍ਹਾਂ ਹੱਥ ਪੈਰਾਂ ਨਾਲ ਕਦੀ ਵੈਰ ਨਹੀਂ ਕਰਦੇ ਅਤੇ ਜਿਸ ਤਰ੍ਹਾਂ ਅੱਖਾਂ ਕੰਨਾਂ ਨਾਲ ਕਦੀ ਈਰਖਾ ਨਹੀਂ ਕਰਦੀਆਂ, ਉਸੇ ਤਰ੍ਹਾਂ ਜਿਸ ਨੇ ਇਸ ਸੰਸਾਰ ਨੂੰ ਆਪਣੇ ਅਭਿਆਸ ਤਜਰਬੇ ਨਾਲ ਇੱਕੋ ਰੱਬ ਤੋਂ ਉਤਪੰਨ ਹੋਇਆ ਵੇਖ ਲਿਆ ਹੋਵੇ, ਉਸ ਦੀ ਕਦੀ ਕਿਸੇ ਨਾਲ ਵੈਰ ਵਿਰੋਧ, ਈਰਖਾ ਨਹੀਂ ਰਹਿੰਦੀ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਜਿਸ ਵਕਤ ਮਨ ਦੀ ਇਹ ਹਾਲਤ ਹੋ ਜਾਵੇ, ਜਿਸ ਦਾ ਅਸਰ ਜ਼ਾਹਰ ਹੋਣ ਲੱਗ ਜਾਵੇ, ਐਸੇ ਆਦਮੀ ਨਾਲ ਕੁੱਲ ਦੁਨੀਆ ਪਿਆਰ ਕਰਨ ਲੱਗ ਜਾਂਦੀ ਹੈ, ਬੇਗਾਨੇ ਆਪਣੇ ਹੋ ਜਾਂਦੇ ਹਨ ਅਤੇ ਦੁਸ਼ਮਣ ਮਿੱਤਰ ਬਣ ਜਾਂਦੇ ਹਨ। ਐਸੇ ਇਨਸਾਨ ਨਾਲ ਇਨਸਾਨ ਤੋਂ ਛੁੱਟ ਹੋਰ ਜੀਅ ਜੰਤ, ਪੰਛੀ, ਜਾਨਵਰ ਵੀ ਪਿਆਰ ਕਰਨ ਲੱਗ ਜਾਂਦੇ ਹਨ। ਇੱਥੋਂ ਤੱਕ ਕਿ ਖਤਰਨਾਕ ਜਾਨਵਰ ਵੀ ਉਸ ਨੂੰ ਕੁਝ ਨਹੀਂ ਆਖਦੇ। ਇੱਕ ਮਹਾਤਮਾ ਜੰਗਲ ਵਿੱਚ ਸੰਧਿਆ ਵੇਲੇ ਇੱਕ ਗੁਫਾ ਵਿੱਚ ਵੜ ਕੇ ਭਜਨ ਕਰਨ ਲੱਗ ਪਏ। ਅਸਲ ਵਿੱਚ ਇਸ ਗੁਫਾ ਵਿੱਚ ਸ਼ੇਰ ਅਤੇ ਸ਼ੇਰਨੀ ਰਹਿੰਦੇ ਸਨ। ਰਾਤ ਦੇ ਸਮੇਂ ਜਦ ਸ਼ੇਰ ਅਤੇ ਸ਼ੇਰਨੀ ਬਾਹਰੋਂ ਵਾਪਸ ਆਏ ਤਾਂ ਗੁਫਾ ਵਿੱਚ ਮਹਾਤਮਾ ਬੈਠੇ ਦੇਖ ਕੇ ਅੰਦਰ ਆਉਣ ਦੀ ਬਜਾਏ ਗੁਫਾ ਦੇ ਬਾਹਰ ਫਿਰਦੇ ਰਹੇ ਅਤੇ ਸਾਰੀ ਰਾਤ ਇਸੇ ਤਰ੍ਹਾਂ ਗੁਜ਼ਾਰ ਦਿੱਤੀ। ਸਵੇਰੇ ਜਦ ਮਹਾਤਮਾ ਗੁਫਾ ਤੋਂ ਬਾਹਰ ਨਿਕਲੇ ਤਾਂ ਆਜੜੀਆਂ ਨੇ ਦੱਸਿਆ ਕਿ ਉਸ ਗੁਫਾ ਵਿੱਚ ਤਾਂ ਸ਼ੇਰ ਰਹਿੰਦਾ ਹੈ, ਤੁਸੀਂ ਉਸ ਵਿੱਚ ਕਿਵੇਂ ਰਾਤ ਗੁਜ਼ਾਰੀ? ਤਾਂ ਮਹਾਤਮਾ ਨੇ ਦੱਸਿਆ ਕਿ ਰਾਤੀਂ ਰੱਬ ਦੇ ਪਿਆਰੇ ਆਉਂਦੇ ਤਾਂ ਰਹੇ ਹਨ, ਪਰ ਪ੍ਰਾਹੁਣੇ ਦੇ ਆਦਰ ਦੇ ਖਿਆਲ ਨਾਲ ਅੰਦਰ ਨਹੀਂ ਆਏ ਅਤੇ ਇਹ ਇੱਕ ਸੱਚੀ ਦੁਰਘਟਨਾ ਹੈ।
ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਅਤੇ ਹਰ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।